ਰਹਾਉ। ਜਿਉ ਧਰਨੀ ਕੋ ਇੰਦਰ ਬਾਲਹਾ, ਕੁਸਮ ਬਾਸ ਜੈਸੇ ਭਵਰੜਾ।
ਜਿਉ ਧਰਨੀ ਕੋ ਇੰਦਰ ਬਾਲਹਾ, ਇੱਥੇ ਇੰਦਰ ਲਫ਼ਜ਼ ਵਰਤਿਆ, ਮੀਂਹ ਨਹੀਂ ਹੈ, ਮੀਂਹ ਵੀ ਆਪਾਂ ਲੈ ਲਾਂਗੇ ਲਫ਼ਜ਼ ਇਹਦਾ ਅਰਥ। ਜਿਵੇਂ ਧਰਨੀ ਹੈ, ਧਰਤੀ ਹੈ, ਉਹ 'ਤੇ ਬਾਰਿਸ਼ ਪੈ ਜਾਂਦੀ ਹੈ ਨਾ, ਠੰਡੀ ਹੋ ਜਾਂਦੀ ਹੈ, ਠੰਡੀ ਹੋ ਕੇ ਖੁਸ਼ ਵੀ ਹੋ ਜਾਂਦੀ ਹੈ, ਹਰੀ ਭਰੀ ਹੋ ਜਾਂਦੀ ਹੈ, ਮਾਹੌਲ ਹੀ ਬਦਲ ਜਾਂਦਾ ਧਰਤੀ ਦਾ। ਐਵੇਂ ਹਿਰਦਾ ਜਿਹੜੀ ਧਰਤੀ ਹੈ ਆਪਣੀ, ਇਹਨੂੰ ਜਦ ਨਾਮ ਦੀ ਵਰਖਾ ਹੁੰਦੀ ਹੈ, ਇਹਨੂੰ ਸ਼ਾਂਤੀ ਆਉਂਦੀ, ਸੱਚ ਸੁਣਦੀ ਹੈ ਜੇ ਹਿਰਦਾ ਰੂਪੀ ਧਰਤੀ, ਇਹਨੂੰ ਸ਼ਾਂਤੀ ਆਉਂਦੀ ਹੈ। ਸੱਚ ਸੁਣ ਕੇ ਇਹਦੇ ਅੰਦਰ ਜਿਹੜਾ ਹੈ ਨਾ ਮਾਇਆ ਦੀ ਅੱਗ, ਉਹ ਸ਼ਾਂਤ ਹੁੰਦੀ ਹੈ, ਕ੍ਰੋਧ ਸ਼ਾਂਤ ਹੁੰਦਾ, ਮੋਹ ਸ਼ਾਂਤ ਹੁੰਦਾ। ਮੋਹ ਦੇ ਵਿੱਚ ਵੀ ਉਹ ਹੈ ਨਾ ਅੱਗ, ਲੋਭ 'ਚ ਵੀ ਅੱਗ, ਮੋਹ 'ਚ ਵੀ ਅੱਗ, ਉੱਤੋਂ ਉੱਤੋਂ ਕੁਛ ਹੈ ਅੰਦਰ, ਜੇ ਪੈਟਰੋਲ ਉੱਤੋਂ ਠੰਡਾ ਹੈ ਤਾਂ ਨਿਰੀ ਅੱਗ। ਇਸ ਤਰੀਕੇ ਨਾਲ ਸ਼ਾਂਤੀ ਆਉਂਦੀ ਹੈ ਹਿਰਦੇ 'ਚ। ਉਹ ਕੀ ਹੈ? ਇੰਦਰ ਬਾਲਹਾ। ਇੰਦਰ ਕੌਣ ਹੈ? ਇੰਦਰ ਹੈ ਮਨ। ਜੇ ਹਿਰਦੇ 'ਚ ਮਨ ਆ ਜਾਵੇ ਨਾ, ਹਿਰਦਾ ਧਰਤੀ ਖੁਸ਼ ਹੋ ਜਾਂਦੀ ਹੈ। ਉਹ ਜੇ ਕਿਸੇ ਦਾ ਜਵਾਕ ਬਾਹਰੋਂ ਗਿਆ ਹੋਇਆ, ਬੰਦਾ ਪਰਦੇਸ 'ਚ ਗਿਆ ਹੋਇਆ, ਘਰ ਆ ਜਾਵੇ ਤੇ ਖੁਸ਼ ਹੋਣਾ ਉਹਨਾਂ ਨੇ, ਖੁਸ਼ ਹੀ ਹੋਣਾ। ਇਹ ਜਿਹੜਾ ਭਟਕਦਾ ਮਨ ਹੈ, ਜਦੋਂ ਹਿਰਦੇ 'ਚ ਆ ਜਾਂਦਾ ਨਾ ਇੰਦਰ, ਅਗਿਆਨ ਇੰਦਰਿਆਂ ਨਾਲ ਜੁੜਿਆ ਹੋਇਆ ਕਰਕੇ ਇੰਦਰ ਹੈ ਇਹਦਾ ਨਾਂ, ਅੱਖਾਂ ਨਾਲ ਜੁੜਿਆ ਹੋਇਆ, ਕੰਨਾਂ ਨਾਲ ਜੁੜਿਆ ਹੋਇਆ, ਗਿਆਨ ਇੰਦਰਿਆਂ ਨਾਲ ਜੁੜਿਆ ਹੋਇਆ ਕਰਕੇ ਇੰਦਰ। ਅੱਖੀਂ ਦੇਖ ਨਾ ਰੱਜੀਆਂ, ਮਨ ਨਹੀਂ ਨਾ ਰੱਜਦਾ, ਕੰਨੀਂ ਸੁਣ ਕੇ ਨਹੀਂ ਰੱਜਿਆ ਇਹ, ਜੀਭਾਂ ਦੇ ਸਵਾਦ ਨਾਲ ਨਹੀਂ ਰੱਜਿਆ ਇਹ, ਇਹ ਰੱਜਦਾ ਹੀ ਨਹੀਂ। ਜੇ ਰੱਜਦਾ ਨਹੀਂ ਘਰ ਆਉਂਦਾ ਨਹੀਂ। ਉਹਨਾਂ ਨੇ ਕਿਹਾ ਵੀ ਇਹ ਤਾਂ ਰੱਜਣ ਵਾਲੀ ਚੀਜ਼ ਹੀ ਨਹੀਂ, ਨਾਲੇ ਮਾਇਆ ਨਾਲ ਤਾਂ ਰੱਜਿਆ ਹੀ ਨਹੀਂ ਕੋਈ, ਇੱਦਾਂ ਹੀ ਰੱਜੀਦਾ ਹੁੰਦਾ ਹੀ ਨਹੀਂ ਮਾਇਆ ਨਾਲ। ਇਹਨੂੰ ਕਿਹਨੇ ਦੱਸਤਾ, ਇਹਨੂੰ ਕਿਹਨੇ ਦੇ ਦਿੱਤਾ, ਇਹਦਾ ਗੁਰੂ ਕੌਣ ਹੈ ਜਿਹੜਾ ਕਹਿੰਦਾ ਮਨ ਰੱਜ ਕੇ ਆਪੇ ਸ਼ਾਂਤ ਹੋ ਜੂ? ਇਹਦਾ ਗੁਰੂ ਸੀ ਸ਼ੈਤਾਨ, ਉਹਦਾ ਅਵਤਾਰ ਸੀ ਰਜਨੀਸ਼। ਸ਼ੈਤਾਨ ਇਹ ਕਹਿ ਰਿਹਾ ਕਿ ਮਨ ਆਪੇ ਰੱਜ ਕੇ ਸ਼ਾਂਤ ਹੋ ਜੂ। ਇਹ ਸ਼ੈਤਾਨ ਦਾ ਧਰਮ ਹੈ ਪੈਦਾ ਕੀਤਾ ਹੋਇਆ।
ਸ਼ੈਤਾਨ ਮਨ ਆਪੇ ਸ਼ੈਤਾਨ ਹੈ, ਸ਼ੈਤਾਨ ਦਾ ਚੇਲਾ ਕਰਕੇ ਮਨ ਸ਼ੈਤਾਨ ਹੈ। ਜੇ ਸ਼ੈਤਾਨ ਦੀ ਗੱਲ ਮੰਨ ਲਈ, ਤੂੰ ਆਪੇ ਆਨੰਦ ਜਾਂ ਰੱਜ ਗਿਆ, ਤੇਰੀਆਂ ਆਦਤਾਂ ਛੁੱਟ ਜਾਣਗੀਆਂ। ਡਾਕੂ ਜਾਂ ਡਾਕੇ ਮਾਰ ਕੇ ਰੱਜ ਜੂਗਾ, ਡਾਕੇ ਆਪੇ ਛੱਡ ਜੂਗਾ। ਕੋਈ ਦੁਨੀਆ ਮੰਨ ਲੂ ਇਸ ਗੱਲ ਨੂੰ, ਫਿਰ ਤਾਂ ਡਾਕੂ ਨੂੰ ਡਾਕੇ ਮਾਰ ਦਿਓ, ਫਿਰ ਕਾਨੂੰਨ ਕਾਸ ਨੂੰ ਬਣਾਏ ਨੇ? ਜੇ ਚੋਰ ਚੋਰੀਆਂ ਨਾਲ ਰੱਜ ਕੇ ਆਪੇ ਚੋਰੀ ਛੱਡ ਜੂ, ਫਿਰ ਪੁਲਿਸ ਦੀ ਕੀ ਲੋੜ ਹੈ? ਸਾਰਾ ਅਪਸੈਟ ਹੋ ਜੂਗਾ ਕੰਮ। ਸ਼ੈਤਾਨ ਨੇ ਉਹ ਸ਼ੈਤਾਨ ਦੇ ਦਿਮਾਗ ਦੀ ਕਾਢ ਹੈ, ਸ਼ੈਤਾਨ ਦਾ ਧਰਮ ਹੈ, ਤਾਂ ਹੀ ਉਹਨੂੰ ਵੱਟ ਵੱਟ ਪਾਤਾ, ਕੋਈ ਨਹੀਂ ਉਹਨੂੰ ਕਿਤੇ ਨਹੀਂ, ਕਿਸੇ ਮੁਲਕ 'ਚ ਖੜ੍ਹ ਨਹੀਂ ਦਿੱਤਾ। ਉਹ ਤਾਂ ਦੇਖਿਆ ਤਾਂ ਸ਼ੈਤਾਨ ਹੈ।
ਰਜਨੀਸ਼ ਨੂੰ।
ਹਾਂ, ਸ਼ੈਤਾਨ ਸੀ ਉਹ, ਅੱਖੇ ਸ਼ੈਤਾਨ ਦੀ ਉਹਦੀ, ਸ਼ੈਤਾਨ ਦਾ ਅਵਤਾਰ ਹੈ।
ਕੁਸੁਮ
ਇੱਥੇ ਸ਼ੈਤਾਨ ਨੇ ਕਦ ਅੱਗੇ ਹੋ ਜਾਣਾ? ਕਬੀਰ ਕੋਈ ਸ਼ਲੋਕ ਦੇ ਵਿੱਚ ਇੱਕ ਜਗ੍ਹਾ ਇਸ਼ਾਰਾ ਕਰਦਾ ਸ਼ੈਤਾਨ ਬਾਰੇ, ਕਹਿੰਦਾ ਗੁਰ ਦਖਲਾਈ ਮੋਰੀ ਜਿਤ ਮਿਰਗ ਪੜਤਾ ਹੈ ਚੋਰੀ। ਜਦੋਂ ਇਹਨੇ ਸ਼ੈਤਾਨ ਨੇ ਗੁਰੂ ਬਣ ਜਾਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਹੈ। ਮੈਨੂੰ ਕਹਿੰਦਾ ਪਤਾ ਲੱਗ ਗਿਆ, ਕਿਉਂਕਿ ਸਾਰੇ ਸ਼ੈਤਾਨ ਹੀ ਮਿਲੇ ਨੇ ਕਬੀਰ ਨੂੰ। ਜਿੰਨੇ ਗੁਰਮਤਿ ਨੂੰ ਤੋਂ ਇਨਕਾਰੀ ਕਰਨ ਵਾਲੇ ਨੇ ਸਾਰੇ ਸ਼ੈਤਾਨ। ਅਸਲ ਤਾਂ ਮਨਮੱਤਾਂ ਸਾਰੀਆਂ ਸ਼ੈਤਾਨ ਦੀਆਂ ਮੱਤਾਂ ਨੇ। ਮਨ ਸ਼ੈਤਾਨ ਹੈ ਨਾ, ਮਨ ਦੇ ਲੈਵਲ ਦੀ ਮੱਤ ਸ਼ੈਤਾਨ ਦੀ ਮੱਤ ਹੈ। ਪਰ ਜਿੰਨਾ ਚਿਰ ਅੱਧਾ ਸ਼ੈਤਾਨ ਹੈ, ਅੱਧੀਆਂ ਗੱਲਾਂ ਠੀਕ ਮੰਨਦਾ, ਉਹ ਸ਼ੈਤਾਨ ਨਹੀਂ ਹੈ। ਉਹ ਤਾਂ ਇੱਕ ਵੀ ਗੱਲ ਨਹੀਂ ਮੰਨ ਰਿਹਾ ਰਜਨੀਸ਼, ਤਾਂ ਇੱਕ ਵੀ ਗੱਲ ਨਹੀਂ ਮੰਨ ਰਿਹਾ। ਉਹ ਤਾਂ ਪਰਮੇਸ਼ਰ ਦੀ ਹੋਂਦ ਨੂੰ ਹੀ ਨਹੀਂ ਮੰਨ ਰਿਹਾ। ਉਹ ਕਹਿੰਦਾ ਮੰਨੋ ਹੀ ਨਾ ਤੁਸੀਂ ਵੀ ਪਰਮੇਸ਼ਰ ਹੈਗਾ, ਕਿਸੇ ਨੇ ਇੱਥੇ ਦੇਖਿਆ ਹੀ ਨਹੀਂ। ਉਹ ਤਾਂ ਨਿਰਾ ਹੀ ਸ਼ੈਤਾਨ ਹੈ। ਲੋਕ ਉਹਨੂੰ ਸੁਣੀ ਗਏ ਨੇ, ਉਹਨੂੰ ਮੰਨੀ ਗਏ ਨੇ। ਆਮ ਆਦਮੀ ਦੀ ਬੁੱਧੀ ਨੂੰ ਘੜੀਸ ਕੇ ਲਿਜਾ ਕੇ ਨਾ ਪਿੱਛੇ ਲਾ ਕੇ, ਕੋਈ ਕਹੇਗਾ ਪਾਈਡ ਪਾਈਪਰ ਵਾਲਾ ਕਹਾਣੀ, ਉਹ ਬੰਸਰੀ ਵਜਾਉਂਦਾ, ਜਵਾਕ ਮਗਰ ਲਾ ਲਏ ਸੀ ਜਿਹਨੇ ਪਹਿਲਾਂ ਚੂਹੇ ਮਗਰ ਲਾ ਕੇ ਲੈ ਗਿਆ, ਕਹਾਣੀ ਹੈ। ਉਹ ਪਿੰਡ ਦੇ ਵਿੱਚ ਚੂਹੇ ਸੀ, ਸ਼ਹਿਰ ਦੇ ਵਿੱਚ ਕਾਬੂ ਨਹੀਂ ਸੀ ਆਉਂਦੇ। ਉਹ ਇੱਕ ਪਾਈਡ ਪਾਈਪਰ ਆ ਗਿਆ, ਉਹ ਅਬ ਜਿਹੜੀ ਬੀਨ ਵੱਜ ਆਉਂਦਾ ਨਾ, ਬੀਨ ਵਜਾਉਂਦੇ ਕੱਛ 'ਚ ਪਾ ਕੇ ਫੌਜੀ ਬਾਜਾ, ਇਹਨੂੰ ਪਾਈਡ ਪਾਈਪਰ ਕਹਿੰਦੇ ਨੇ। ਪਾਈਪ ਵਜਾਉਣਾ, ਬੰਸਰੀ ਵਜਾਉਣਾ। ਚਲੋ ਉਹ ਆ ਗਿਆ, ਕਹਿੰਦਾ ਮੈਂ ਤੁਹਾਡਾ ਚੂਹਿਆਂ ਦਾ ਇਲਾਜ ਕਰ ਦਿੰਦਾ, ਪਰ ਉਹਨੇ ਕਿਹਾ ਵੀ ਮੈਨੂੰ ਆਹ ਕੁਛ ਦਿਓ। ਉਹ ਕਹਿੰਦੇ ਦੇ ਦਾਂਗੇ। ਉਹ ਬਾਂਸਰੀ ਵਜਾਉਣ ਲੱਗਿਆ, ਚੂਹੇ ਮਗਰ ਲਾ ਲਏ ਸਾਰੇ। ਗਾਂਹ ਇੱਕ ਦਰਿਆ ਸੀ, ਆਪ ਦਰਿਆ ਪਾਰ ਕਰ ਗਿਆ, ਪਰ ਚੂਹੇ ਸਾਰੇ ਦਰਿਆ ਡੁੱਬ ਗਏ। ਡੂੰਘਾ ਦਰਿਆ ਚੱਲਦਾ ਸੀ ਤੇਜ਼, ਛੋਟਾ ਜਿਹਾ ਸੀ ਦਰਿਆ, ਉਸ ਚੂਹੇ ਸਾਰੇ ਰੁੜ ਗਏ। ਪਹਾੜੀ ਪਹਾੜੀ ਸੀ, ਆਪ ਕਿਸ਼ਤੀ ਨਾਲ ਪਰੇ ਨਾ ਗਿਆ। ਜਦੋਂ ਪਿੰਡ ਵਾਲਿਆਂ ਕੋਲ ਆਇਆ, ਕਹਿੰਦਾ ਵੀ ਮੈਨੂੰ ਦਿਓ ਵੀ ਮੇਰੇ। ਉਹ ਕਹਿੰਦੇ ਹੁਣ ਤੈਨੂੰ, ਉਹ ਕਹਿੰਦੇ ਚੂਹੇ ਤਾਂ ਇਹ ਲੈ ਗਿਆ, ਹੁਣ ਇਹਨੂੰ ਕੀ ਦੇਣਾ? ਹਾਂ, ਉਹ ਟਾਲ ਮਟੋਲ ਕਰਨ ਲੱਗੇ। ਉਹਨੇ ਦੂਈ ਤਾਲ ਜਿਹੜੀ ਉਹਨਾਂ ਦੇ ਜਵਾਕ ਲੈ ਗਿਆ ਸਾਰੀ। ਨਦੀ ਦਾ ਪਾਰ ਕਰੇ ਨਹੀਂ, ਪਹਾੜਾਂ ਪਹਾੜਾਂ ਜਾ ਕੇ ਇੱਕ ਥਾਂ ਜਾ ਕੇ ਬਸ ਗਏ। ਇਹ ਜਿਹੀ ਕਹਾਣੀ ਹੈ ਇੱਕ। ਉਹ ਇਹ ਜਿਹੀਆਂ ਕਹਾਣੀਆਂ ਹੁੰਦੀਆਂ ਨੇ, ਇਹ 'ਚ ਕੋਈ ਸਿੱਖਿਆ ਹੁੰਦੀ ਹੈ। ਕਹਾਣੀ ਸੱਚੀ ਨਹੀਂ ਹੁੰਦੀ, ਕਹਾਣੀ 'ਚ ਕੋਈ ਸਿੱਖਿਆ ਜ਼ਰੂਰ ਹੁੰਦੀ ਹੈ। ਇਹ ਐਂ ਪਾਈਡ ਪਾਈਪਰ ਲੈ ਜਾਂਦਾ ਰਜਨੀਸ਼ ਲੋਕਾਂ ਨੂੰ, ਜਿਵੇਂ ਜਵਾਕ ਲੈ ਗਿਆ ਸੀ ਪਾਈਡ ਪਾਈਪਰ, ਇਹ ਜਿਵੇਂ ਚੂਹੇ ਡਬੋਤੇ ਤੇ ਐਂ ਡਬੋ ਦਿੰਦਾ ਲਿਜਾ ਕੇ। ਇਹ ਸ਼ੈਤਾਨ ਮੱਤਾਂ, ਇਹ ਤਾਂ ਗਹਿਰੀ ਗੱਲ ਹੈ ਪਾਈਡ ਪਾਈਪਰ ਵਾਲੀ। ਕੂੜ ਡੋਬੇ ਪੂਰ, ਪੂਰਾ ਦੇ ਪੂਰ ਡਬੋਤੇ ਇਹਨਾਂ ਨੇ ਪਾਈਡ ਪਾਈਪਰ ਨੇ। ਜਿਹੜੀ ਇਹਨਾਂ ਦੀ ਧੁਨ ਹੈ ਨਾ ਬਾਜੇ ਤੇ ਵੱਜਦੀ, ਉਹ ਜਿਵੇਂ ਉਹ ਗਿੱਧਾ ਪਾਉਂਦੇ ਹੁੰਦੇ ਨੇ, ਜ਼ਿਆਦਾ ਸੰਤ ਕਰਦੇ ਨੇ, ਆਦਮੀ ਜਨਾਨੀਆਂ ਸਾਰੇ ਡਬੋਣ ਵਾਲੇ ਨੇ। ਇਹ ਪਾਈਡ ਪਾਈਪਰ ਦੇ ਅਵਤਾਰ ਨੇ ਸਾਰੇ, ਜਾਏ ਆਪਣੇ ਖਾਣ ਵਾਲੇ ਨੇ। ਇਹਨਾਂ ਦੀ ਗੱਲ ਸਮਝਣੀ ਬਹੁਤ ਔਖੀ ਹੈ। ਉਹਨੂੰ ਕੋਈ ਸਮਝੇ ਉਹ ਤੋਂ ਗਾਹਾਂ ਦਾ ਹੋਵੇ ਇਹਨਾਂ ਤੋਂ। ਰਜਨੀਸ਼ ਨੂੰ ਲੋਕ ਸਮਝ ਲੈਣਗੇ ਵੀ ਰਜਨੀਸ਼ ਕੀ ਕਹਿੰਦਾ ਸੀ। ਉਹਦਾ ਦੀਵਾਨੇ ਹੋਏ ਬਨੇ ਲੋਕ ਤਾਂ ਉਹਦੇ। ਜੇ ਪਾਈਡ ਪਾਈਪਰ ਦੇ ਦੀਵਾਨੇ ਨਾ ਹੁੰਦੇ, ਜਵਾਕ ਕਿਉਂ ਜਾਂਦੇ ਉਹਦੀ ਮਗਰ? ਮਾਂ ਬਾਪ ਨੂੰ ਛੱਡ ਕੇ ਚਲੇ ਗਏ ਸਾਰੇ। ਧੁਨ ਐਸੀ ਹੈ, ਲਫ਼ਜ਼ਾਂ ਦੀ ਧੁਨ ਐਸੀ ਹੈ, ਮਗਰ ਲਾ ਦਿੰਦੀ ਹੈ, ਲਾ ਲੈਂਦੀ ਹੈ। ਹਾਂਜੀ।
ਕੁਸਮ ਬਾਸ ਜੈਸੇ ਭਵਰਲਾ।
ਕੁਸਮ ਬਾਸ ਜੈਸੇ ਭਵਰਲਾ, ਜਿਵੇਂ ਕੁਸਮ ਫੁੱਲ ਹੈ, ਫੁੱਲ ਦੀ ਬਾਸ਼ਨਾ ਦੇ ਉੱਤੇ ਜਿਵੇਂ ਭੌਰਾ ਸਭ ਕੁਝ ਲੁਟਾ ਦਿੰਦਾ ਆਪਣਾ, ਮਿਰਗ ਉਹਦੇ ਜਿਹੜੀ ਆਵਾਜ਼ ਹੈ ਮਿਰਗ, ਉਹ ਸਭ ਕੁਝ ਦਾਅ 'ਤੇ ਲਾ ਦਿੰਦਾ, ਚਾਹੇ ਮਰ ਜਾਵੇ, ਕੋਈ ਆ ਕੇ ਫੜ ਲਵੇ। ਉਹ ਨਾਦ ਦੇ ਨਾਲ ਜਦ ਜੁੜ ਜਾਂਦਾ, ਉਹਨੂੰ ਆਪਣੇ ਸਰੀਰ ਦਾ ਕੋਈ ਫਰਕ ਨਹੀਂ। ਉਹ ਦੂਏ ਨੂੰ ਤਾਂ ਸਰੀਰ ਹੀ ਚਾਹੀਦਾ, ਉਹਦਾ ਆਤਮਾ ਤਾਂ ਦੂਏ ਨੂੰ ਚਾਹੀਦੀ ਨਹੀਂ। ਜੇ ਕੋਈ ਮਿਰਗ ਨੂੰ ਫੜੂਗਾ, ਜੇ ਮਾਰ ਲੂਗਾ ਖਾ ਲੂਗਾ, ਨਹੀਂ ਤਾਂ ਰੱਖੂਗਾ, ਜਿੰਨਾ ਚਿਰ ਰੱਖੂਗਾ ਵੀ ਓਨਾ ਚਿਰ ਸਰੀਰ ਕਰਕੇ ਰੱਖੂਗਾ।
ਪਰ ਉਹ ਨਾਦ ਨਾਲ ਇੰਨਾ ਮਸਤ ਹੋ ਗਿਆ, ਉਹਨੂੰ ਇੰਨਾ ਚੰਗਾ ਲੱਗਿਆ, ਉਹਨੇ ਸਰੀਰ ਦੀ ਪਰਵਾਹ ਨਹੀਂ ਕੀਤੀ। ਧਿਆਨ ਸਰੀਰ 'ਚ ਰੱਖਣਾ ਚਾਹੀਦਾ ਸੀ ਉਹਨੂੰ ਬਚਾਉਣ ਵਾਸਤੇ। ਭੌਰੇ ਨੂੰ ਧਿਆਨ ਰੱਖਣਾ ਚਾਹੀਦਾ ਸਰੀਰ ਬਚਾਉਣ ਵਾਸਤੇ। ਕਈ ਫੁੱਲਾਂ 'ਚ ਭੌਰਾ ਵੜ ਜਾਂਦਾ, ਬਹਿ ਜਾਂਦਾ, ਫੁੱਲ ਬੰਦ ਹੋ ਜਾਂਦੇ, ਭੌਰਾ ਵਿੱਚੇ ਮਰ ਜਾਂਦਾ। ਉਹਨੂੰ ਖੁਸ਼ਬੂ ਤੱਕ ਮਤਲਬ, ਉਹਨੂੰ ਸਰੀਰ ਦੀ ਪਰਵਾਹ ਨਹੀਂ ਰਹਿੰਦੀ ਉਦੋਂ। ਐਵੇਂ ਕਹਿੰਦੇ ਮੈਨੂੰ ਨਾਮ ਦੇ ਨਾਲ ਜੁੜ ਕੇ ਮੈਨੂੰ ਆਪਣੀ ਹੋਂਦ ਦੀ ਪਰਵਾਹ ਨਹੀਂ, ਮੈਂ ਆਪਣੀ ਹੋਂਦ ਗਵਾ ਲੈਣੀ ਹੈ ਪਰ ਨਾਮ ਨਹੀਂ ਛੱਡਣਾ, ਨਾਮ ਦੇ ਵਿੱਚ ਹੀ ਲੀਨ ਹੋ ਜਾਣਾ। ਜਿਵੇਂ ਭੌਰਾ ਫੁੱਲ ਦੇ ਵਿੱਚ ਹੀ ਲੀਨ ਹੋ ਜਾਂਦਾ, ਖਤਮ ਹੋ ਜਾਂਦਾ, ਉਹ ਨਾਦ ਦੇ ਵਿੱਚ ਹੀ ਖਤਮ ਹੋ ਜਾਣਾ। ਮੈਂ ਆਪਣਾ ਆਪਾ ਨਾਦ ਵਿੱਚ ਖਤਮ ਕਰ ਲੈਣਾ।
ਜਿਉ ਕੋਕਿਲ ਕੋ ਅੰਬ ਬਾਲਹਾ, ਤਿਉ ਮੇਰੇ ਮਨ ਰਾਮਈਆ।
ਜਿਉ ਕੋਕਲ ਕੋ ਅੰਬ ਬਾਹਲਾ, ਜਿਵੇਂ ਕੋਇਲ ਹੁੰਦੀ ਹੈ, ਅੰਬ ਜੋ ਲੱਗੇ ਵੀ ਨਹੀਂ ਹੁੰਦੇ ਜਦੇ ਆ ਕੇ ਬਹਿ ਜਾਂਦੀ ਹੈ। ਅਜੇ ਤਾਂ ਬੂਰੇ ਆਇਆ ਹੁੰਦਾ ਉਦੋਂ ਹੀ ਆ ਜਾਂਦੀ ਹੈ, ਬਾਗਾਂ 'ਚ ਇੰਤਜ਼ਾਰ ਕਰਦੀ ਹੈ, ਉਹ ਪਹਿਲਾਂ ਹੀ ਆ ਜਾਂਦੀ ਹੈ ਨਾਦ ਤੇ। ਕੋਕਲ ਦੀ ਆਵਾਜ਼ ਆ, ਅਜੋ ਗੁਰਬਾਣੀ ਸੁਣ ਕੇ ਹੀ ਬਹਿ ਗਿਆ ਉੱਥੇ। ਪਤਾ ਲੱਗਿਆ ਇੱਥੋਂ ਕੁਝ ਮਿਲੂਗਾ, ਪੂਰ ਦੇਖ ਕੇ ਵੀ ਹਾਂ ਅੰਬ ਲੱਗਣਗੇ, ਮਿਲੂਗੇ, ਅੰਬ ਖਾਊਂਗੀ। ਕਿੰਨੇ 3-4 ਮਹੀਨੇ ਇੰਤਜ਼ਾਰ ਕਰਦੀ ਹੈ, ਜਾਂ ਮਹੀਨਾ 2 ਮਹੀਨੇ ਇੰਤਜ਼ਾਰ ਕਰਦੀ ਹੈ। ਇੰਤਜ਼ਾਰ ਵੀ ਕਰਨਾ ਪੈ ਸਕਦਾ ਨਾਮ ਵਾਸਤੇ। ਇੰਤਜ਼ਾਰ ਕਰਦੇ ਲੋਕ ਸੰਗਤ ਵਿੱਚ ਜਾ ਕੇ। ਉਹ ਕੋਕਲ ਦੀ ਗੱਲ ਹੈ, ਕੋਕਲ ਦੀ ਗੱਲ ਤਾਂ ਹੈ, ਅਜੇ ਤਾਂ ਨਾਮ ਮਿਲਿਆ ਨਹੀਂ, ਇਹ ਤਾਂ ਗਿਆਨ ਮਿਲਦਾ ਵੀ ਨਾ। ਇੱਥੋਂ ਗਾਹਾਂ ਜਾ ਕੇ ਬੱਚਾ ਪੜ੍ਹਨ ਜਾਇਆ, ਸਕੂਲ ਦੇ ਵਿੱਚ ਗਿਆ, ਉਹਨੂੰ ਪਤਾ ਮੈਨੂੰ BA ਦੀ ਡਿਗਰੀ ਮਿਲੂਗੀ, ਫਿਰ ਮੈਨੂੰ ਨੌਕਰੀ ਮਿਲੂਗੀ, ਮੈਨੂੰ ਜੋ ਵੀ ਕੁਛ ਹੈ, ਉਹ ਆਸ ਦੇ ਵਿੱਚ ਲੱਗਿਆ ਹੋਇਆ। ਕਹੇ ਰਵਿਦਾਸ ਆਸ ਲਗ ਜੀਵੋ, ਆਸ ਲੱਗ ਕੇ ਜਿਹੜੇ ਜਿਉਂਦੇ ਨੇ। ਐਵੇਂ ਕੋਕਲ ਆਸ ਲੱਗ ਕੇ ਜਿਉਂਦੀ ਹੈ ਵੀ ਅੰਬ ਹੋਣਗੇ ਇੱਥੇ ਲੱਗਣਗੇ ਤੇ ਮੈਂ ਖਾਊਂਗੀ। ਕੋਕਲ ਕੋ ਜੈਸੇ ਅੰਬ ਬਾਲਹਾ,
ਅੰਬ ਬਾਹਲਾ, ਤਿਉ ਮੇਰੇ ਮਨ ਰਾਮਈਆ।
ਤਿਉ ਮੇਰੇ ਮਨ ਰਮਈਆ। ਰਾਮ ਚਾਹੇ ਮੈਨੂੰ ਮਿਲਿਆ ਨਹੀਂ, ਪਰ ਰਾਮ ਮਿਲੂਗਾ, ਅੰਦਰ ਹੈਗਾ, ਜੁੜੂਗਾ। ਇਸ ਕਰਕੇ ਮੈਂ ਕੋਕਲ ਮੋਹ ਇੰਤਜ਼ਾਰ 'ਚ ਵੀ ਲੱਗ ਸਕਦਾ। ਲੱਗਿਆ ਸੀ ਪਹਿਲਾਂ, ਪਹਿਲਾਂ ਇੰਤਜ਼ਾਰ 'ਚ ਕੋਕਲ ਵਾਲੀ ਸੀ, ਹੁਣ ਤਾਂ ਮਿਲ ਗਿਆ ਨਾ, ਹੁਣ ਤਾਂ ਅੰਬ ਪੱਕ ਗਏ ਨਾ, ਪੱਕਣ ਲੱਗ ਗਏ। ਆਮ ਕਹਿ ਰਿਹਾ ਕਬੀਰ, ਕਬੀਰ ਕਹਿ ਰਿਹਾ ਫਲ ਲੱਗ ਗਏ ਫਲਣ, ਪੱਕਣ ਲੱਗ ਗਏ ਅੰਬ। ਜਦ ਪੱਕਣਗੇ ਤਾਂ ਕੋਇਲ ਜਦੇ ਖਾਊਗੀ ਨਾ।
ਬੈਠ ਤਾਂ ਪਹਿਲਾਂ ਹੀ ਗਈ ਆ ਕੇ ਉਹ। ਹਾਂਜੀ।
ਚਕਵੀ ਕੋ ਜੈਸੇ ਸੂਰ ਬਾਲਹਾ, ਮਾਨ ਸਰੋਵਰ ਹੰਸੁਲਾ।
ਚਕਬੀ ਕੋ ਜੈਸੇ ਸੂਰ ਬਾਲਹਾ, ਇੱਕ ਚਕਬੀ ਜਾਨਵਰ ਹੈ, ਇੱਕ ਚਕੋਰ ਜਾਨਵਰ ਹੈ, ਉਹ ਚੰਦ ਦੇ ਨਾਲ ਦੇਖਦੀ ਰਹਿੰਦੀ ਹੈ ਚੰਦਰਮੇ ਨੂੰ, ਚਾਨਣੇ ਨੂੰ। ਚਕਵੀ ਦਿਨ ਨੂੰ ਸੂਰਜ ਨੂੰ ਦੇਖਦੀ ਰਹਿੰਦੀ, ਜਿੰਨਾ ਚਿਰ ਸੂਰਜ ਹੈ ਚਕਵੀ ਸੂਰਜ ਵੱਲ ਝਾਕੀ ਜਾਂਦੀ ਹੈ। ਜਦ ਸੂਰਜ ਛੁਪ ਜਾਂਦਾ ਫਿਰ ਚਕਵੀ ਨਿਰਾਸ਼ ਹੋ ਜਾਂਦੀ ਹੈ। ਚਕਵੀ ਗੁਰਮੁਖ ਹੈ, ਚਕਵੀ ਗੁਰਮੁਖ ਹੈ, ਸੂਰਜ ਨਾਮ ਹੈ। ਜੇ ਸੂਰਜ ਚੜ੍ਹਿਆ ਹੈ, ਚਕਵੀ ਨੇ ਸੂਰਜ ਨਾਲ ਜੁੜੀ ਹੋਈ ਹੈ, ਉਹ ਖਾਣਾ ਪੀਣਾ ਵੀ ਤਿਆਗਿਆ ਹੋਇਆ ਉਹਦਾ। ਉਹਨੂੰ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ। ਉਹ ਦਸਮ ਪਾਤਸ਼ਾਹ ਨੇ ਕਿਹਾ ਉਹ ਚਕਵੀ ਹੈ। ਸੂਰ ਵਾਲਾ ਸੂਰਜ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ, ਕੋਈ ਖਾਣਾ ਪੀਣਾ ਦਾ ਧਿਆਨ ਹੀ ਨਹੀਂ ਸਰੀਰ ਦਾ। ਉਹ ਜਦ ਨਹੀਂ ਸੂਰਜ ਹੋਊ ਜਦ ਖਾ ਲੂ ਜਾਂ ਵਿਹਲ ਹੋਊ। ਜਿੰਨਾ ਚਿਰ ਸੂਰਜ ਹੈ ਓਨਾ ਚਿਰ ਉਹਦੀ ਰੋਸ਼ਨੀ ਦਾ ਹੀ ਦਰਸ਼ਨ, ਓਨਾ ਚਿਰ ਉਹਦਾ ਹੀ ਦਰਸ਼ਨ ਜਿਹੜਾ ਹੈ ਉਹੀ ਲਾਭਕਾਰੀ ਹੈ।
ਮਾਨ ਸਰੋਵਰ ਹੰਸਲਾ।
ਮਾਨ ਸਰੋਵਰ ਹੰਸਲਾ, ਮਾਨ ਸਰੋਵਰ ਝੀਲ ਹੈ ਇੱਕ, ਉੱਥੇ ਜਿਹੜੇ ਹੰਸ ਨੇ ਜਿਵੇਂ ਮਾਨ ਸਰੋਵਰ ਨੂੰ ਨਹੀਂ ਛੱਡਦੇ। ਅਸਲ ਮਾਨ ਸਰੋਵਰ ਨਾਂ ਦੀ ਜਿਹੜੀ ਝੀਲ ਹੈ ਉਹ ਤਾਂ ਐਵੇਂ ਹੀ ਹੈ, ਖਾਮਖਾ ਨਾਂ ਹੀ ਰੱਖਿਆ ਹੋਇਆ, ਜਿਵੇਂ ਗੰਗਾ ਦਾ ਨਾਂ ਰੱਖ ਲਿਆ। ਮਾਨ ਸਰੋਵਰ ਤੋਂ ਗੰਗਾ ਨਿਕਲਦੀ ਕਹਿੰਦੇ ਨੇ, ਜਾਂ ਸਤਲੁਜ ਨੂੰ ਕਹਿੰਦੇ ਨੇ, ਵੈਸੇ ਤਾਂ ਨਿਕਲਦਾ। ਸਤਲੁਜ ਵੀ ਇਹੀ ਹੈ, ਸੱਚ ਦੀ ਵਿਚਾਰਧਾਰਾ ਜਿੱਥੋਂ ਪੈਦਾ ਹੁੰਦੀ ਹੈ ਨਾ, ਉਹਨੂੰ ਸਤਲੁਜ ਕਹਿੰਦੇ ਨੇ। ਸੱਤ ਦਰਵ ਇਹਨਾਂ ਨੇ 7 ਲਿਖ ਲਿਆ, 7 ਨਹੀਂ ਹੈ, ਸੱਚ। ਜਦੋਂ ਸੱਚ ਵਗਦਾ, ਸੱਚ ਦਾ ਦਰਿਆ। ਦਸਮ ਪਾਤਸ਼ਾਹ ਕਹਿੰਦੇ ਨੇ ਨਾ, ਨੇਤਰ ਤੁੰਗ ਕੇ ਚਰਨ ਤਰ, ਸਤ ਦਰਵ ਤੀਰ ਤਰੰਗ, ਸ੍ਰੀ ਭਗਵਤ ਪੂਰਨ ਕੀਓ ਰਘੁਵਰ ਕਥਾ ਪ੍ਰਸੰਗ। ਇਹਨਾਂ ਨੇ ਸੱਤ ਦਾ ਅਰਥ 7 ਲਾ ਲਿਆ। ਸੱਤ ਦਾ ਅਰਥ 7 ਨਹੀਂ ਹੁੰਦਾ, ਸੱਤ ਦਾ ਅਰਥ ਸੱਚੇ ਹੁੰਦਾ। ਤੇ ਇਹਦੇ ਵਿੱਚ ਸੱਚ ਦਾ ਦਰਿਆ ਵਗਾਇਆ Dasam granth ਉਹਨਾਂ ਨੇ। ਉਹ ਸੱਤ ਦਰਵ ਦਾ ਮਤਲਬ ਸੱਚ ਹੈ, ਉਹਦੇ 'ਚ ਸੱਚ ਪਾ ਕੇ ਗੁਰ ਦਰਿਆ ਹੁੰਦਾ ਨਾ, ਗਿਆਨ ਦਰਿਆ ਹੈ। ਸੱਤ ਦਰਵ ਜਿੱਥੇ ਸੱਚ ਵਹਿੰਦਾ, ਸੱਚ ਦੀ ਵਿਚਾਰਧਾਰਾ। ਸੱਤ ਦਰਵ ਹੈ ਸੱਚ ਦੀ ਵਿਚਾਰਧਾਰਾ। ਇਹਨਾਂ ਨੇ ਗੰਗਾ ਨੂੰ ਮਾਨਤਾ ਦਿੱਤੀ ਹੈ, ਅਸੀਂ ਸਤਲੁਜ ਨੂੰ ਮਾਨਤਾ ਦਿੱਤੀ ਹੈ। ਗੰਗਾ ਨੂੰ ਨਹੀਂ ਮਾਨਤਾ ਦਿੱਤੀ, ਗੰਗਾ ਸ਼ਿਵ ਜੀ ਦੀ ਹੈ, ਸਾਡਾ ਬਦਲਤਾ ਅਸੀਂ।
ਗੰਗਾ ਨੂੰ ਕੋਈ ਮਾਨਤਾ ਨਹੀਂ ਹੈ, ਸਾਡਾ ਕੋਈ ਗੁਰਦੁਆਰਾ ਗੰਗਾ ਤੇ ਨਹੀਂ। ਉਹ ਤਾਂ ਪਖੰਡਵਾਦੀਆਂ ਨੇ ਬਣਾਇਆ ਉਹ ਜਿਹੜਾ ਹੇਮਕੁੰਡ ਹੈ। ਗੰਗਾ ਨਾਲ ਜੋੜਨ ਵਾਸਤੇ ਕੋਸ਼ਿਸ਼ ਕਰ ਰਹੇ ਸੀ ਵੀ ਗੰਗਾ ਨਾਲ ਕਿਵੇਂ ਜੋੜੀਏ ਇਹਨੂੰ, ਦਸਮ ਪਾਤਸ਼ਾਹ ਨੂੰ। ਉਹ ਤਾਂ ਗੰਗਾ ਆਉਂਦੀ ਹੈ ਨਾ ਪਰਿਓਂ, ਉਹਦੀ ਜੋੜਨ ਦਿੰਦੇ ਹਾਂ, ਅਸੀਂ ਬੈਠੇ ਨਹੀਂ, ਅਸੀਂ ਸਤਲੁਜ ਨਾਲ ਜੁੜੇ ਹੋਏ ਹਾਂ। ਸੱਚ ਹੈ ਉੱਥੇ, ਸੱਚ ਕਿੱਥੇ ਹੈ? ਉਹ ਤਾਂ ਸ਼ਿਵ ਜੀ ਦੀਆਂ ਜਟਾਂ ਚੋਂ ਨਿਕਲੀ ਹੈ ਗੰਗਾ। ਸ਼ਿਵ ਤਾਂ ਸੱਚ ਦਾ ਵਿਰੋਧੀ ਹੈ, ਸ਼ਿਵ ਤਾਂ ਸੱਚ ਦਾ ਵਿਰੋਧੀ ਹੈ, ਸੱਚ ਨਹੀਂ ਚਾਹੁੰਦਾ ਉਹ। ਜਿਹੜਾ ਨਾਰਦ ਦਾ ਵਿਰੋਧੀ ਹੈ ਉਹ ਸੱਚ ਦਾ ਵਿਰੋਧੀ ਹੈ। ਨਾਰਦ ਦੇ ਤਿੰਨੇ ਵਿਰੋਧੀ ਨੇ, ਇਹ ਪੰਡਤ ਵੀ, ਸ਼ਿਵ ਵੀ, ਵਿਸ਼ਨੂੰ ਵੀ, ਤਿੰਨੇ ਵਿਰੋਧੀ ਨਾਰਦ। ਆ ਜਿਹੜੀ ਵਿਚਾਰਧਾਰਾ ਨਾਰਦ ਦੀ ਵਿਚਾਰਧਾਰਾ ਹੈ। ਮਗਰ ਨਾਰਦ ਨੇ ਤਪ ਕੀਤਾ, ਮਗਰ ਸਾਡੇ ਵਾਲੀ ਭਗਤ ਨੂੰ ਨਾਰਦੀ ਭਗਤੀ ਕਿਹਾ ਕਬੀਰ ਨੇ, ਭਗਤ ਨਾਰਦੀ ਹਿਰਦੇ ਨਾ ਉਪਜੀ। ਹਿਰਦੇ ਜਿਹਦੇ ਨਾਰਦੀ ਭਗਤੀ ਪੈਦਾ ਨਹੀਂ ਹੋਈ, ਇਹਨੂੰ ਨਾਰਦੀ ਤਾਂ ਕਹਿੰਦੇ ਨੇ। ਇਹ ਦਰਗਾਹ 'ਚ ਇਹ ਭਗਤੀ ਰੱਦ ਨਹੀਂ, ਬਾਕੀ ਸਾਰੀਆਂ ਰੱਦੀ ਦੀ ਟੋਕਰੀ 'ਚ ਨੇ ਭਗਤੀ। ਜਿੰਨੀਆਂ ਦੁਨੀਆ 'ਚ ਭਗਤੀਆਂ ਨੇ, ਅਸੰਖ ਨੇ ਭਗਤੀਆਂ, ਅਸੰਖ ਭਗਤੀ ਸਾਰੀਆਂ ਰੱਦੀ ਦੀ ਟੋਕਰੀ 'ਚ ਨੇ। ਇੱਕ ਹੋਰ ਹੈ, ਕਹਿੰਦੇ ਇੱਕ ਗੁਣ ਗਿਆਨ ਵਿਚਾਰ ਹੈ, ਉਹ ਭਗਤੀ ਨਹੀਂ, ਗੁਣ ਗਿਆਨ ਵਿਚਾਰ ਹੈ। ਗੁਣ ਪੈਦਾ ਕਰਨਾ, ਗਿਆਨ ਵਿਚਾਰ ਕਰਨੀ, ਇਹੀ ਭਗਤੀ ਹੈ। ਇਹ ਨਾਰਦੀ ਭਗਤੀ ਹੈ, ਗੁਣ ਗਿਆਨ ਵਿਚਾਰ ਵਾਲੀ ਭਗਤੀ ਹੈ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਇਹ ਭਗਤੀ ਅਲੱਗ ਹੈ, ਇਹ ਜੀ ਕੋਈ ਹੋਰ ਭਗਤੀ ਹੋਈ ਨਹੀਂ। ਜੇ ਹੋਈ ਤਾਂ ਦੱਸ ਦੇਣਗੇ, ਨੈੱਟ ਤੇ ਪਾ ਦੇਣਗੇ, ਅਸੀਂ ਵੀ ਦੇਖ ਲਾਂਗੇ ਕਿਹੜੀ ਹੈ।
ਉਹਦਾ ਸੈਂਟਰ ਮਗਰ ਹੋਣਾ ਨਾਰਦੀ ਭਗਤੀ ਦਾ।
ਹੈਂ, ਉਹਦਾ ਸੈਂਟਰ ਮਗਰ, ਉੱਥੇ ਗਿਆ ਕਬੀਰ, ਉਹ ਕਾਸ਼ੀ ਆ।
ਉਹਦਾ ਸੈਂਟਰ ਮਗਹਰ ਹੈ, ਇੱਧਰ ਕਾਂਸ਼ੀ ਹੈ।
ਕਾਸ਼ੀ ਔਰ ਮਗਰ ਦੀ ਤਾਂ ਲੱਗਦੀ ਹੈ। ਉਹ ਤਾਂ ਕਹਿੰਦੇ ਇੱਥੇ ਗਧੇ ਦੀ ਜੂਨ ਪਊ, ਜਿਹੜਾ ਉੱਥੇ ਚਲੇ ਜਾਊ ਮਗਰ, ਤਾਂ ਕਹਿੰਦੇ ਨੇ ਉਹ। ਕਬੀਰ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ, ਮੇਰਾ ਸਾਰਾ ਸ਼ਿਵਪੁਰੀ ਜਨਮ ਗਵਾਇਆ ਗਿਆ। ਉਹ ਗੁਰਬਾਣੀ 'ਚ ਲਿਖਤਾ, ਇਹਦਾ ਜਵਾਬ ਦੇਣ ਸਗਲ ਜਨਮ ਸ਼ਿਵਪੁਰੀ ਗਵਾਇਆ ਦਾ। ਮਰਤੀ ਵੇਰ ਮਗਹਰ ਉਠਾਇਆ, ਮਗਹਰ ਦਾ ਮਤਲਬ ਹਰ ਕਾ ਮਾਰਗ ਹੈ।
ਮਗ ਹਰ, ਹਰੀ ਦਾ ਮਾਰਗ।
ਆਹੋ, ਹਰ ਕਾ ਮਾਰਗ ਹੈ ਉਹ।
ਮਗ ਰਸਤਾ ਹਰ ਹਰ। ਉਹ ਕੋਈ ਉੱਥੇ ਪਿੰਡ ਸੀ, ਕੋਈ ਸ਼ਹਿਰ ਸੀ, ਉਹ ਤਾਂ ਜੰਗਲ 'ਚ ਬੈਠਾ ਸੀ। ਹਰ ਕੇ ਮਾਰਗ ਦਾ ਧਾਰਨੀ ਹੈ ਉਹ। ਭਗਤ ਪ੍ਰਹਲਾਦ ਚੇਲਾ ਨਾਰਦ ਦਾ, ਭਗਤ ਧਰੂ ਚੇਲਾ ਨਾਰਦ ਦਾ। ਜਿੰਨੇ ਭਗਤ ਨੇ ਨਾਰਦ ਤੋਂ ਹੀ ਪੈਦਾ ਹੋਏ ਨੇ। ਜਿਹੜੇ ਠਗਤ ਨੇ ਦੂਏ ਦੂਏ ਪਾਸੇ ਤੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਨੇ। ਉਹਨਾਂ ਦੀਆਂ ਤਾਂ ਕਈ ਕੁਲਾਂ ਨੇ, ਠਗਤਾਂ ਦੀਆਂ ਕੁਲਾਂ ਬਹੁਤ ਨੇ, ਭਗਤਾਂ ਦੀ ਕੁਲ ਇੱਕੋ ਹੀ ਹੈ। ਭਗਤ ਦੇ ਇੱਕੋ ਕੁਲ ਹੈ, ਦੂਈ ਹੈ ਹੀ ਨਹੀਂ। ਉਹਨਾਂ ਦੀਆਂ ਕੁਲਾਂ ਬਹੁਤ ਨੇ। ਕੇਤੇ ਨਾਗ ਕੁਲੀ ਮੇ ਆਏ, ਕਿੰਨੇ ਹੀ ਆਏ ਨੇ ਨਾਗ ਕੁਲੀ ਚੋਂ ਠਗਤ, ਜਿਹੜੇ ਰੰਗ ਮਾਰਦੇ ਨੇ। ਉਹ ਕੌਣ ਸੀ? ਸ਼ਿਵ ਜੀ ਦਾ ਚੇਲਾ ਹੈ, ਭਗਤੀ ਕੀਤੀ ਹੈ, ਕੜਾ ਲੈ ਲਿਆ ਭਸਮਾਸੁਰ, ਉਹ ਵੀ ਤਾਂ ਭਗਤ ਸੀ। ਜਿਹੋ ਜਿਹਾ ਗੁਰੂ ਉਹੋ ਜਿਹਾ ਚੇਲਾ। ਭਗਤ ਕੀਤੀ ਨਹੀਂ ਭਗਤੀ ਸ਼ਿਵ ਜੀ ਦੀ, ਭਸਮਾਸੁਰ ਨੇ ਕੜਾ ਦਿੱਤਾ ਨਹੀਂ, ਲਿਆ ਨਹੀਂ, ਰੋਕੀ ਸੀ। ਇਹਨਾਂ ਦੇ ਭਗਤ ਵੀ ਜਿਹੇ ਜਿਹੇ ਨੇ ਉਹੋ ਜਿਹੇ ਹੀ ਹੁੰਦੇ ਨੇ, ਜਿਹੇ ਜਿਹੇ ਆਲੇ ਉਹੋ ਜਿਹੇ ਹੀ ਕੁੱਜੇ ਹੁੰਦੇ ਨੇ।